ਅੱਜ ਬਿਆਸ ਦਰਿਆ ਭੁੱਬਾਂ ਮਾਰ ਕੇ ਰੋਂਦਾ ਵੇਖਿਆ ਗਿਆ। ਜਦੋਂ ਅਸੀਂ ਅੱਜ ਇੱਥੋਂ ਦੀ ਗੁਜ਼ਰ ਰਹੇ ਸਾਂ, ਕਿਸੇ ਥਾਂ ਨੂੰ ਜਾ ਰਹੇ ਸਾਂ, ਤਾਂ ਤੁਸੀਂ ਵੇਖ ਸਕਦੇ ਹੋ ਸ਼੍ਰੀ ਹਰਗੋਬਿੰਦ ਪੁਲ ਦਾ ਪੁਲ ਅਤੇ ਇੱਥੇ ਵਗਦਾ ਬਿਆਸ ਦਰਿਆ, ਜੋ ਬਿਆਸ ਦਰਿਆ ਬਹੁਤ ਹੀ ਛੋਟਾ ਜਿਹਾ ਰਹਿ ਗਿਆ, ਇੱਕ ਨਹਿਰ ਦੇ ਰੂਪ 'ਚ ਰਹਿ ਗਿਆ। ਤੇ ਬਿਆਸ ਦਰਿਆ ਰੋਇਆ ਕਿਉਂ ਵਾ? ਕਿਉਂਕਿ ਆ ਸਾਰੀਆਂ ਜ ਦਰਿਆ ਦੀ ਧਰਤੀ ਤੇ ਕਬਜ਼ਾ ਹੋ ਚੁੱਕਾ ਆ। ਆ ਤੁਸੀਂ ਵੇਖੋ, ਅਲੱਗ-ਅਲੱਗ ਤਰ੍ਹਾਂ ਦੇ ਰੁੱਖ ਲਾ ਕੇ, ਅਲੱਗ-ਅਲੱਗ ਤਰ੍ਹਾਂ ਦੇ ਨਾਲ ਇਧਰਲੀ ਸਾਈਡ ਤੇ ਖੇਤੀ ਹੋ ਰਹੀ ਆ। ਮਤਲਬ ਦਰਿਆ ਦੇ ਵਿੱਚ ਹੀ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਜਿਹੜੀਆਂ ਨੇ ਜ਼ਮੀਨਾਂ, ਤੁਸੀਂ ਵੇਖੋ ਦਰਿਆ ਦੇ ਬਿਲਕੁਲ ਨੇੜੇ। ਕੀ ਇਹ ਸਾਡੇ ਪੰਜਾਬੀਆਂ ਲਈ ਵਧੀਆ ਗੱਲ ਆ? ਆਹ ਤੁਸੀਂ ਵੇਖੋ, ਆਹ ਦਰਿਆ ਦਾ ਸਾਰਾ ਇਲਾਕਾ, ਅਗਲੇ ਪਾਸੇ ਦਰਿਆ ਇੱਕ ਛੋਟੀ ਜਿਹੀ ਨਹਿਰ ਬਣ ਕੇ ਰਹਿ ਗਈ। ਇਹ 'ਚ ਫਸਲਾਂ ਬੀਜੀਆਂ ਜਾ ਰਹੀਆਂ ਨੇ। ਇੱਕ ਵੀਰ ਇਹਦੇ ਵਿੱਚ ਟਰੈਕਟਰ ਚਲਾ ਰਿਹਾ ਆ, ਆਹ ਦੇਖ ਸਕਦੇ ਤੁਸੀਂ। ਤੇ ਆ ਦੂਰ ਤੱਕ ਵੇਖ ਲਓ, ਸਾਰਾ ਦਰਿਆ ਹੀ ਕਬਜ਼ਾ ਕਰ ਲਿਆ। ਅਗਲੇ ਪਾਸੇ ਆ ਤੁਸੀਂ ਦਰਿਆ ਦੇ ਵਿੱਚ ਹੀ ਵੇਖ ਲਓ, ਆ ਮਤਲਬ ਅੰਦਰ ਦੀ ਜਿਹੜੀ ਬਾਉਂਡਰੀ ਆ ਦਰਿਆ ਦੀ ਉਹ ਵਾ। ਇਹ ਇੱਕ ਕਿੱਡੀ ਮਾੜੀ ਗੱਲ ਆ ਕਿ ਦਰਿਆ ਨੂੰ ਹੀ ਸਾਡੇ ਨੂੰ ਸਾਰੇ ਨੂੰ ਪਾਣੀ ਰੋਕ ਲਿਆ ਗਿਆ ਆ, ਲੇਕਿਨ ਅਸੀਂ ਸਾਰੇ ਚੁੱਪ ਆ। ਅਸੀਂ ਕਹਿ ਰਹੇ ਹਾਂ ਕਿ ਜ਼ਮੀਨਾਂ ਦਾ ਕਬਜ਼ਾ ਕਰ ਲਓ, ਜ਼ਮੀਨਾਂ ਵਾਹ ਲਓ। ਇਹ ਦਰਿਆ ਦਾ ਪਾਣੀ ਕਿੱਥੇ ਗਿਆ? ਜੇ ਦਰਿਆ 'ਚ ਪਾਣੀ ਵਗੇਗਾ ਤਾਂ ਸਾਡੀ ਧਰਤੀ ਦਾ ਪਾਣੀ ਵਧੇਗਾ, ਸਾਡੇ ਪੰਜਾਬ ਦਾ ਪਾਣੀ ਵਧੇਗਾ, ਸਾਡੇ ਪੰਜਾਬ ਦੀ ਜਿਹੜੀ ਇਹ ਜ਼ਮੀਨ ਦੇ ਹੇਠਲਾ ਜਿਹੜਾ ਲੈਵਲ ਜਾ ਰਿਹਾ ਤਾਂ ਆਵੇਗਾ। ਹੁਣ ਇਹ ਦਰਿਆ ਹੋਵੇ ਤੇ ਸਾਰਾ ਪਾਣੀ ਪਿੱਛੇ ਉਹਦਾ ਰੋਕ ਲਿਆ ਜਾਵੇ, ਰੋਕਿਆ ਗਿਆ ਹੋਵੇ ਤੇ ਕੋਈ ਬੰਦਾ ਹਾ ਦਾ ਨਾਅਰਾ ਹੀ ਨਾ ਮਾਰੇ, ਤੇ ਕਿੰਨੀ ਦੁੱਖ ਵਾਲੀ ਗੱਲ ਹੈ ਤੇ ਕਿੰਨੀ ਸ਼ਰਮ ਵਾਲੀ ਗੱਲ ਹੈ ਸਾਡੇ ਪੰਜਾਬ ਲਈ। ਇਹ ਥੋੜ੍ਹਾ ਜਿਹਾ ਪਾਣੀ ਆ ਰਿਹਾ, ਮੈਨੂੰ ਤੇ ਇੰਜ ਲੱਗਦਾ ਕਿਸੇ ਦਿਨ ਨੂੰ ਇਹ ਦਰਿਆ ਹੀ ਬੰਦ ਕਰ ਦਿੱਤਾ ਜਾਵੇਗਾ। ਜੋ ਅੱਜ ਹਾਲਾਤ ਵੇਖ ਕੇ ਮਨ ਉਦਾਸ ਹੋਇਆ ਕਿ ਕਿਵੇਂ ਸਾਡੇ ਲੋਕਾਂ ਨੇ ਦਰਿਆ ਨੂੰ ਕਬਜ਼ੇ ਦੇ ਹੇਠਾਂ ਲੈ ਲਿਆ, ਲੇਕਿਨ ਸਾਡੇ ਲੋਕਾਂ ਨੇ ਇਹ ਨਹੀਂ ਕਿਹਾ ਕਿ ਭਈ ਇਹ ਕੰਮ ਗਲਤ ਆ, ਇਹ ਪਾਣੀ ਜਿਹੜਾ ਵਾ ਸਾਡਾ ਨਾ ਰੋਕਿਆ ਜਾਵੇ। ਦਰਿਆ ਅਗਲੇ ਪਾਸੇ ਵੇਖੋ ਤੁਸੀਂ, ਆਹ ਸਾਰਾ ਸੁੱਕਾ ਪਿਆ ਆ ਜੀ। ਆਹ ਥੋੜ੍ਹਾ ਜਿਹਾ ਪਾਣੀ ਜਾ ਰਿਹਾ ਜਿਵੇਂ ਇੱਕ ਛੋਟੇ ਜਿਹੇ ਸੂਏ ਦਾ ਜਾਂ ਨਹਿਰ ਦਾ ਹੋਵੇ। ਮੈਂ ਇੱਧਰੋਂ ਦੀ ਜਾ ਰਿਹਾ ਸਾਂ, ਮੇਰਾ ਪੁੱਤਰ ਅਨਮੋਲਜੀਤ ਸਿੰਘ Tarsikka ਵੀ ਮੇਰੇ ਨਾਲ ਆ, ਪਰ ਸਾਨੂੰ ਬੜਾ ਦੁੱਖ ਹੋਇਆ। ਬਹੁਤ ਸਾਰੇ ਭੈਣ ਭਰਾ ਦੀ ਲੰਘਦੇ ਹੋਣਗੇ। ਸਾਨੂੰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਜਿਹੜੀ ਸੈਂਟਰ ਸਰਕਾਰ ਆ ਜਾਂ ਸਟੇਟ ਸਰਕਾਰ ਆ, ਉਹ ਆਪਣੇ ਪਾਣੀਆਂ ਦਾ ਹੱਕ ਜਿਹੜਾ ਵਾ ਉਹਦੇ ਬਣਦੇ ਮੁਤਾਬਕ ਦੇਵੇ। ਜੇ ਪਾਣੀ ਨਾ ਆਇਆ ਧਰਤੀ ਹੇਠ ਦਰਿਆਵਾਂ ਦਾ, ਤੇ ਮਿੱਤਰੋ ਗੱਲ ਯਾਦ ਰੱਖਿਓ, ਅਸੀਂ ਪਾਣੀ ਦੀ ਬੂੰਦ ਬੂੰਦ ਨੂੰ ਤਰਸਾਂਗੇ। ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ ਕਿ ਸਾਡੇ ਵੱਡਿਆਂ ਨੇ ਬਹੁਤ ਮਾੜੀ ਕੀਤੀ। ਇਹ ਖੇਤੀਆਂ, ਇਹ ਜ਼ਮੀਨਾਂ ਸਭ ਬੰਜਰ ਹੋ ਜਾਣਗੀਆਂ। ਜੇ ਅਸੀਂ ਦਰਿਆਵਾਂ ਦੇ ਨਾਲ ਹੀ ਧੋਖਾ ਕਰਾਂਗੇ ਨਾ, ਤੇ ਸਾਡੇ ਘਰਾਂ 'ਚ ਵੀ ਧੋਖਾ ਹੀ ਹੋਵੇਗਾ। ਜਦੋਂ ਕੱਲ੍ਹ ਨੂੰ ਮੰਨ ਲਓ ਥੋੜ੍ਹਾ ਜਿਹਾ ਪਾਣੀ ਵਧਿਆ, ਕਹਿਣਾ ਜੀ ਫਸਲਾਂ ਰੁੜ ਗਈਆਂ, ਫਸਲਾਂ ਡੁੱਬ ਗਈਆਂ। ਹੁਣ ਆਹ ਫਸਲਾਂ ਤਾਂ ਦਰਿਆ 'ਤੇ ਕਬਜ਼ਾ ਕਰਕੇ ਬੈਠੀਆਂ ਨੇ, ਫਿਰ ਇਹ ਡੁੱਬਣੀਆਂ ਹੀ ਆ। ਫਿਰ ਆਪਾਂ ਕਹਿਣਾ ਜੀ ਸਾਡੇ ਨਾਲ ਧੱਕਾ ਹੁੰਦਾ। ਇਹ ਗੱਲ ਨਹੀਂ ਚੰਗੀ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਭਈ ਦਰਿਆ ਦੀ ਧਰਤੀ ਨੂੰ ਨਾ ਮੱਲੋ, ਦਰਿਆ ਨੂੰ ਦਰਿਆ ਵਾਂਗ ਵਗਣ ਦੇਵੋ ਇਹਨਾਂ ਨੂੰ। ਵ ਇਹ ਸਾਡੇ ਲਈ ਬਹੁਤ ਜ਼ਰੂਰੀ ਆ ਪਾਣੀ। ਜੇ ਅਸੀਂ ਪਾਣੀ ਖਤਮ ਕਰ ਲਿਆ ਤਾਂ ਬਹੁਤ ਔਖੇ ਹੋਵਾਂਗੇ। ਮੈਂ ਤੁਹਾਡਾ ਆਪਣਾ principal Bachittar Singh Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।